ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਝੋਨੇ ਦੀ ਸਿੱਧੀ ਬਿਜਾਈ ਦੇ ਸੰਬੰਧ ਵਿੱਚ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਲਈ ਅਗਾਂਹਵਧੂ ਕਿਸਾਨ ਸਰਦਾਰ ਬਲਦੇਵ ਸਿੰਘ ਪਿੰਡ ਰਾਜੇਵਾਲ ਮੇਰੇ ਨਾਲ ਹਾਜ਼ਰ ਨੇ। ਸਤਿ ਸ਼੍ਰੀ ਅਕਾਲ ਜੀ ਬਲਦੇਵ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਵੀ ਸਿੱਧੀ ਬਿਜਾਈ ਕਾਮਯਾਬ ਨਹੀਂ ਹੈ, ਨਦੀਨਾਂ ਦੀ ਸਮੱਸਿਆ, ਇਹ ਸ਼ੰਕਾ ਬਹੁਤ ਕਿਸਾਨਾਂ ਦੇ ਦਿਮਾਗ 'ਚ ਰਹਿੰਦਾ। ਉਹਨਾਂ ਸ਼ੰਕਿਆਂ ਨੂੰ ਦੂਰ ਕਰਨ ਲਈ ਆਪਾਂ ਅੱਜ ਬਲਦੇਵ ਜੀ ਨਾਲ ਗੱਲਬਾਤ ਕਰਨੀ ਹੈ। ਬਲਦੇਵ ਜੀ, ਤੁਸੀਂ ਕਿੰਨੇ ਸਾਲਾਂ ਤੋਂ ਸਿੱਧੀ ਬਿਜਾਈ ਕਰ ਰਹੇ ਹੋ ਤੇ ਕਿੰਨਾ ਰਕਬਾ ਇਸ ਸਾਲ?
ਡਾਕਟਰ ਸਾਹਿਬ, ਮੈਂ 8-9 ਸਾਲ ਹੋ ਗਏ ਮੈਂ ਸਿੱਧੀ ਬਿਜਾਈ ਕਰਦੇ ਨੂੰ ਜੀ, ਅਤੇ ਮੇਰੇ ਕੋਲ 18-19 ਕਿੱਲੇ ਨੇ ਸਾਹਿਬ, ਅਤੇ ਨਦੀਨ ਦੇ ਸਾਹਿਬ ਕੋਈ ਸਮੱਸਿਆ ਨਹੀਂ ਆਉਂਦੀ।
ਹਾਂਜੀ ਜੀ,
ਜਿਹੜੀ 1985 ਆ ਸਾਹਿਬ, ਇਹਦੇ ਵਿੱਚ ਪਰਸ਼ੂਟ ਹੋ ਜਾਂਦੀ ਹੈ, ਅਮੇਜਾ ਥੱਪ ਜਿਹੜੀ ਹੁੰਦੀ ਜੀ, ਅਤੇ ਉਹ ਪਰਸ਼ੂਟ ਸਪਰੇਅ ਮਾਰ ਦਿੰਦੇ ਆ, ਨਦੀਨ ਸਾਹਿਬ ਸਾਰੇ ਜਿਹੜੇ ਉਹ ਖਤਮ ਹੋ ਜਾਂਦੇ।
ਠੀਕ ਹੈ ਜੀ। ਪਿਛਲੇ ਸਾਲਾਂ ਦੇ ਵਿੱਚ ਤੁਸੀਂ ਜਦੋਂ ਸਿੱਧੀ ਬਿਜਾਈ ਦਾ ਰਕਬਾ ਵਧਾਇਆ ਵਾ ਹੁਣ, ਤੇ ਝਾੜ ਤੁਹਾਡਾ ਘਟਿਆ ਕੱਦੂ ਵਾਲੇ ਝੋਨੇ ਨਾਲੋਂ, ਰਵਾਇਤੀ ਢੰਗ ਵਾਲੇ ਝੋਨੇ ਨਾਲੋਂ?
ਨਹੀਂ ਨਹੀਂ ਡਾਕਟਰ ਸਾਹਿਬ, ਉਹਦੇ ਬਰਾਬਰ ਵੱਧੇ ਹੋ, ਘੱਟ ਨਹੀਂ ਹੋਣਾ। ਕਿਉਂ ਸਾਹਿਬ, ਪਿਛਲੇ ਸਾਲ ਮੇਰਾ 26 ਕੁਆਂਟਲ ਤੋਂ ਪਲੱਸ ਸੀਗਾ ਬਾਸਮਤੀ, ਸੁਕਾ ਕੇ ਭਰ ਕੇ ਆਇਆ ਸੀ ਮੈਂ ਮੱਛੋੜੇ, 3600 ਪਲੱਸ ਵੇਚ ਕੇ ਆਇਆ ਸੀ।
ਅੱਛਾ ਜੀ। ਤੇ ਜੇ ਨਦੀਨਾਂ ਦੀ ਸਮੱਸਿਆ ਨਹੀਂ, ਝਾੜ ਬਰਾਬਰ, ਤੇ ਖਰਚੇ ਕਿੰਨੇ ਕੁ ਘਟਦੇ ਆ ਸਿੱਧੀ ਬਿਜਾਈ ਨਾਲ?
ਡਾਕਟਰ ਸਾਹਿਬ, ਖਰਚਾ ਅੱਧੋ ਦੀ ਫਰਕ ਪੈਂਦਾ ਜੀ।
ਅੱਛਾ ਜੀ,
ਡਾਕਟਰ ਸਾਹਿਬ, ਜਿਵੇਂ ਮੰਨ ਲਓ ਵੀ ਪਰ ਟਰੈਕਟਰ ਦਾ ਉਹ ਘੱਟ ਜਾਂਦਾ, ਜਿਵੇਂ ਸਪਰੇਹਾਂ ਨੇ ਉਹ ਘੱਟ ਜਾਂਦੀ ਨੇ, ਅਤੇ ਨੰਬਰ 2 ਸਾਹਿਬ, ਜਿਵੇਂ ਨੱਠ ਭੱਜ ਆ, ਮੋਟਰ 'ਤੇ ਭੱਜੇਗਾ ਉੱਧਰ ਨੂੰ ਭੱਜ ਲੈ, ਮੋਟਰ 'ਤੇ ਭੱਜਦੇ, ਤੇਲ ਫੂਕਦੇ, ਉਹਦਾ ਸਭ ਵੀ ਬਾਹਲਾ ਫਰਕ ਪੈਂਦਾ ਸਾਹਿਬ, ਉਹ ਬਾਹਲਾ ਆਉਣ ਜਾਣਾ ਵੀ ਬਹੁਤ ਫਰਕ ਪੈ ਜਾਂਦਾ।
ਹਾਂਜੀ, ਯਾਨੀ ਲੇਬਰ ਦਾ, ਲਵਾਈ ਦਾ ਖਰਚਾ ਸਿੱਧੇ ਤੌਰ ਤੇ ਬਚ ਗਿਆ, ਤੇ ਜਿਹੜੇ ਬਾਅਦ ਚ ਉੱਲੀ ਨਾਸ਼ਕ ਮਹਿੰਗੇ ਕਰਨੇ ਪੈਂਦੇ ਆ, ਉਹਦੀ ਤੁਹਾਨੂੰ ਲੋੜ ਘੱਟ ਪੈਂਦੀ।
ਹਾਂਜੀ, ਉਹ ਵੀ ਬਚ ਗਏ। ਹਾਂਜੀ ਸਰ, ਹਾਂਜੀ।
ਤੇ ਇੱਕ ਮੈਂ ਹੋਰ ਵੀ, ਜਿਹੜੀ ਹਾੜੀ ਦੀ ਫਸਲ ਆ, ਉਹਦਾ ਇੰਪੈਕਟ ਕੀ ਪੈਂਦਾ ਤੁਹਾਡੀ ਸਿੱਧੀ ਬਿਜਾਈ ਤੇ?
ਡਾਕਟਰ ਸਾਹਿਬ, ਇੱਕ ਤਾਂ ਜਿਵੇਂ ਟਾਂਡੀ ਕਰਨੀ ਹੈ, ਅਗੇਤੀ ਬੰਦਾ ਕਰ ਸਕਦਾ, ਕਰਕੇ ਕਣਕ ਵੀ ਕਰ ਸਕਦਾ।
ਹਾਂਜੀ
ਡਾਕਟਰ ਸਾਹਿਬ, ਅਗੇਤਾ ਆਲੂ ਵੀ ਕਰ ਸਕਦਾ, ਆਲੂ ਪੱਟ ਕੇ ਬਾਅਦ 'ਚ ਅਗੇਤੀ ਕਣਕ ਵੀ ਹੋ ਜਾਂਦੀ ਸਰ।
ਜੀ, ਹਾਂਜੀ, ਠੀਕ ਹੈ। ਯਾਨੀ ਜੇ ਆਪਾਂ ਨੂੰ 10 ਤੋਂ 12 ਦਿਨ ਦੀ ਕਿਸਾਨ ਵੀਰੋ ਵਿੰਡੋ ਮਿਲ ਜਾਂਦੀ ਹੈ ਟਾਈਮ, ਉਹਦੇ 'ਚ ਆਪਾਂ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਵੀ ਕਰ ਸਕਦੇ ਹਾਂ, ਤੇ ਬਿਨਾਂ ਅੱਗ ਲਾਏ ਆਪਾਂ ਆਲੂਆਂ ਦੀ ਕਾਸ਼ਤ ਜੇ ਕਰਦੇ ਹਾਂ, ਉਹ ਸਮਾਂ ਤਾਂ ਆਪਣੇ ਕੋਲ ਹੁੰਦਾ ਹੀ ਆ, ਨਾਲ ਦੀ ਨਾਲ ਫਸਲ ਆਪਾਂ ਇੱਕ ਵਾਧੂ ਲੈ ਕੇ ਵਿੱਚ ਅਗਲੀ ਫਸਲ ਆਪਾਂ ਕਣਕ ਜਿਵੇਂ ਹੋਈ ਉਹ ਆਰਾਮ ਨਾਲ ਕਰ ਸਕਦੇ ਹਾਂ।
ਹਾਂਜੀ ਸਰ।
ਉਹਦੇ ਨਾਲ ਵੀ ਸਾਨੂੰ ਹਾੜੀ ਦੀ ਫਸਲ ਤੇ ਵੀ ਝਾੜ ਵਧੀਆ ਮਿਲਦਾ, ਕਿਉਂਕਿ ਕੱਦੂ ਵਾਲੇ ਝੋਨੇ 'ਚ ਪਾਣੀ ਖੜਾ ਰਹਿੰਦਾ ਬਾਅਦ 'ਚ ਖੇਤਾਂ 'ਚ, ਇਹਦੇ ਦੇ ਆਪਣੇ ਵਾਟਰ ਰੀਚਾਰਜ ਹੋ ਜਾਂਦਾ, ਉਹ ਸੋਇਲ ਜ਼ਿਆਦਾ ਪੋਰਸ ਹੁੰਦੀ ਹੈ, ਤੇ ਸਿੱਧੀ ਬਿਜਾਈ ਦਾ ਇੰਪੈਕਟ ਹਾੜੀ ਦੀ ਫਸਲ 'ਚ ਵੀ ਦੇਖਣ ਨੂੰ ਮਿਲਦਾ।
ਡਾਕਟਰ ਸਾਹਿਬ, ਨਾਲੇ ਜੇ ਮੀਂਹ ਪੈ ਜਾਵੇ ਆਪਾਂ 3-4 ਦਿਨ ਬਾਅਦ ਵੱਢ ਸਕਦੇ ਹਾਂ, ਕੋਈ ਪਾਣੀ 'ਚ ਖੜਦਾ ਹੀ ਨਹੀਂ ਸਾਹਿਬ।
ਖੜਦਾ ਨਹੀਂ ਹੈ,
ਹਾਂਜੀ, ਜੇ ਕੱਦੂ ਵਾਲੇ 'ਚ ਮੀਂਹ ਪੈ ਜਾਵੇ ਤਾਂ 15 ਹਫ਼ਤੇ, 15-20 ਦਿਨ, 10 ਦਿਨ ਦਾ ਫਿਰ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ। ਤੇ ਕਿਸਾਨ ਵੀਰ, ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦੇ ਕਿਸਾਨ ਦੇ ਤਜਰਬੇ ਨੇ ਸਾਡੇ ਦੇ, ਉਹ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਉਂਕਿ ਕਈ ਕਿਸਾਨ ਵੀਰਾਂ ਨੂੰ ਇਹ ਲੱਗਦਾ ਵੀ ਸਿੱਧੀ ਬਿਜਾਈ ਕਾਮਯਾਬ ਨਹੀਂ ਹੈ।
ਹਾਂਜੀ, ਇਹ 'ਚ ਬੜਾ ਫਰਕ।
ਤੇ ਤੁਸੀਂ ਇਹ ਵੇਖ ਸਕਦੇ ਹੋ, ਵੀਡੀਓ ਨਾਲ ਅਸੀਂ ਚਲਾ ਵੀ ਰਹੇ ਹਾਂ ਵੀ ਸਿੱਧੀ ਬਿਜਾਈ ਇਸ ਟਾਈਮ ਦੇਖੋ, ਅੱਜ 21 ਅਗਸਤ 2024 ਨੂੰ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਤੇ ਸਾਰਾ ਝੋਨਾ ਇੱਕ ਸਾਰ ਨਿਸਰ ਕੇ ਤਿਆਰ ਹੈ, ਤੇ ਅਗਲੀ ਫਸਲ ਵੀ ਅਸੀਂ ਟਾਈਮ ਸਿਰ ਲੈ ਲੈਣੀ ਹੈ, ਤੇ ਉੱਥੇ ਆਰਥਿਕ ਲਾਭ ਤਾਂ ਮਿਲਣਾ ਹੀ ਆ, ਹਾੜੀ ਦੀ ਫਸਲ ਦਾ ਝਾੜ ਵੀ ਵਧਣਾ। ਤੇ ਇਹ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਤਾਂ ਕੀਤੀਆਂ ਤਾਂ ਕਿ ਸਾਡੇ ਖੇਤੀ ਖਰਚੇ ਜਿੱਥੇ ਘਟਣੇ ਆ ਕਿਸਾਨ ਵੀਰੋ, ਉਹਦੇ ਨਾਲ ਅਸੀਂ ਆਪਣੇ ਕੁਦਰਤੀ ਸਰੋਤ ਜਿਵੇਂ ਕਿ ਪਾਣੀ, ਉਹਦੀ ਵੀ ਬਚਤ ਕਰਨੀ ਆ। ਬਹੁਤ ਬਹੁਤ ਧੰਨਵਾਦ ਬਲਦੇਵ ਜੀ, ਤੁਸੀਂ ਸਮਾਂ ਕੱਢਿਆ।